ਕਹਿੰਦੇ ਨੇ ਕਿ ਲੰਘਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ ਤੇ ਆਪਾਂ ਸਮਾਂ ਲੰਘਣ ਦੇ ਦਈਏ, ਇਹ ਹਾਲਾਤ ਆਪਾਂ ਪੈਦਾ ਨਹੀਂ ਕਰਨੇ। ਸੋ ਇਹਨਾਂ ਗੱਲਾਂ ਤੇ ਗੌਰ ਕਰਿਆ ਕਰੋ ਜੀ। ਤੇ ਆਪਾਂ ਕਰਨ ਲੱਗੇ ਅੱਜ ਦਾ ਵਲੌਗ ਸਟਾਰਟ। ਤੇ ਇੱਧਰ ਆਪਾਂ ਮੱਖਣੀ ਕੱਢਣ ਲਈ ਜੀ ਮਲਾਈ ਕੱਢ ਲਈ ਸੀਗੀ ਫਰਿੱਜ ਦੇ ਵਿੱਚੋਂ। ਤੇ ਇੱਧਰ ਆਪਾਂ ਬਣਾ ਰਹੇ ਸੀ ਜੂਸ, ਰੂਹ ਅਫਜ਼ਾ ਇਹਦੇ ਵਾਲਾ ਬਣਾ ਰਹੇ ਸੀਗੇ ਜੀ ਆਪਾਂ। ਤੇ ਇਹ ਆਪਾਂ ਡਿਫਰੈਂਟ ਤਰੀਕੇ ਦੀ ਲਿਆਂਦੀ ਸੀ ਬੋਟਲ, ਤੇ ਇਹ ਬੋਟਲ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਈ, ਇਹਦਾ ਫਲੇਵਰ ਬਹੁਤ ਜ਼ਿਆਦਾ ਡਿਫਰੈਂਟ ਹੈਗਾ। ਸੋ ਜਿਹੜੀ ਪਹਿਲਾਂ ਵਾਲੇ ਆਪਾਂ ਲੈ ਕੇ ਆਉਂਦੇ ਹੁੰਦੇ ਉਹ ਵਧੀਆ ਹੁੰਦੀ ਹੈਗੀ। ਤੇ ਇੱਧਰ ਆਪਾਂ ਗੂੰਦ ਕਤੀਰੇ ਵਾਲਾ ਜੂਸ ਬਣਾ ਰਹੇ ਸੀਗੇ ਸਾਹਿਬ ਲਈ, ਤੇ ਮੇਰੇ ਲਈ ਬਣ ਰਹੀ ਸੀਗੀ ਚਾਹ। Yaadveer ਨੂੰ ਦੇਵਾਂਗੇ ਆਪਾਂ ਦੁੱਧ ਗਰਮ ਕਰਕੇ। ਤੇ ਮੈਨੂੰ ਇਹ ਵਧੀਆ ਨਹੀਂ ਲੱਗਦਾ, ਪਤਾ ਨਹੀਂ ਕਿਉਂ ਮੈਨੂੰ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਇਹਨੂੰ ਪੀਣਾ। ਤੇ ਬਾਕੀ ਬਹੁਤ ਗੁਣਾਕਾਰੀ ਚੀਜ਼ ਹੈ ਇਹ, ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ ਜੀ। ਕਦੇ ਕਦੇ ਤਾਂ ਪੀ ਲੈਂਦੇ ਹੁੰਦੇ ਹੈਗੇ, ਬਟ ਮੈਂ ਚਾਹ ਹੀ ਪੀਂਦੀ ਹੁੰਦੀ ਹੈਗੀ, ਤੇ ਉਹ ਵੀ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਪੀਂਦੇ ਹੈਗੇ ਆਪਾਂ। ਸੋ ਇਸੇ ਨਾਲ ਜੀ ਆਪਾਂ ਕਰਦੇ ਅੱਜ ਦੇ ਕੰਮਕਾਰ ਸ਼ੁਰੂ ਸਵੇਰ ਦੇ। ਤੇ ਇੱਧਰ ਆਪਾਂ ਮਧਾਣੀ ਲਾਤੀ ਸੀਗੀ ਤੇ ਆਪਣੇ ਲਈ ਥੋੜ੍ਹੀ ਚਾਹ ਪਾ ਲਈ ਸੀ ਕੌਲੀ ਦੇ ਵਿੱਚ। ਤੇ ਛੋਟੇ ਸਾਹਿਬ ਪਏ ਸੀਗੇ ਸੁੱਤੇ, ਤੇ ਪੌਣੇ ਅੱਠ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਤੇ ਹੁਣ ਐਂ ਟੈਨਸ਼ਨ ਹੋਈ ਪਈ ਹੈ ਵੀ ਸਕੂਲ ਦੇ ਵਿੱਚ ਸਾਰੇ ਰਹਿ ਗਏ ਸੀਗੇ ਚਾਰ ਪੰਜ ਦਿਨ, ਤੇ ਕਿਵੇਂ ਉੱਠਿਆ ਕਰਨਗੇ। ਚਲੋ ਕੋਈ ਨਾ ਜੀ, ਸੌਂ ਲੈਣ ਦਿਓ ਜੀ ਫੌਜਾਂ ਨੇ। ਤੇ ਇੱਧਰ ਛੋਟੀਆਂ ਫੌਜਾਂ ਬੈਠੀਆਂ ਸੀਗੀਆਂ, ਸੁਸਤਾਈਆਂ ਜਿਹੀਆਂ ਹੋਈਆਂ ਸਵੇਰੇ ਸਵੇਰੇ। ਤੇ ਇੱਧਰ ਆਪਾਂ ਜੀ ਦੇਖੋ ਮੱਖਣ ਕੱਢ ਲਿਆ ਸੀਗਾ ਤੇ ਭਾਂਡੇ ਆਪਾਂ ਸੁੱਕਣੇ ਲਾਤੇ ਸੀਗੇ ਜੀ ਧੁੱਪੇ। ਤੇ ਇੱਧਰ ਆਪਾਂ ਪਾ ਲਈ ਸੀਗੀ ਜੀ ਕੇਨੀ ਦੇ ਵਿੱਚ ਲੱਸੀ, ਤੇ ਇੱਧਰ ਸੀਗੀ ਜੀ ਦਹੀਂ, ਦਹੀਂ ਪਾਈ ਸੀਗੀ ਜੱਗ ਦੇ ਵਿੱਚ, ਤੇ ਪਾ ਲਾਂਗੇ ਆਪਾਂ ਠੰਡਾ ਪਾਣੀ। ਤੇ ਆਪਾਂ ਇਹਦੀ ਬਣਾਵਾਂਗੇ ਜੀ ਪੀਣ ਵਾਲੀ ਲੱਸੀ। ਤੇ ਇਹਦੇ ਵਿੱਚੋਂ ਵੀ ਆਊਗਾ ਜੀ ਮੱਖਣ ਬਾਹਰ। ਤੇ ਇੱਧਰ ਸਾਫ਼ ਕਰ ਰਹੇ ਸੀਗੇ ਜੀ ਮੇਰੀ ਹੈਲਪ, ਤੇ ਜੱਗ ਆਪਣਾ ਰਹਿ ਗਿਆ ਛੋਟਾ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇਹਨੂੰ ਵੱਡੇ ਜੱਗ ਦੇ ਵਿੱਚ ਕੱਢ ਲਾਂਗੇ। ਮੱਖਣ ਆ ਰਿਹਾ ਸੀਗਾ ਜੀ ਆਪਣਾ ਬਾਹਰ ਇਹਦੇ ਵਿੱਚੋਂ, ਕਿਉਂਕਿ ਦਹੀਂ ਸੀਗੀ ਜੀ ਤੇ ਦਹੀਂ ਦੇ ਵਿੱਚੋਂ ਮੱਖਣ ਦਾ ਓਬਵੀਅਸਲੀ ਗੱਲ ਨਿਕਲੂਗੀ ਨਿਕਲੂਗਾ। ਸੋ ਇੱਧਰ ਸਾਹਿਬ ਨੇ ਮੇਰੀ ਕਰਤੀ ਸੀਗੀ ਜੀ ਹੈਲਪ। ਤੇ ਇੱਧਰ ਥਾਲੀ ਹੋ ਗਈ ਜੀ ਆਪਣੀ ਰੈਡੀ, ਮੱਖਣੀ, ਚਟਣੀ, ਲੱਸੀ ਤੇ ਕੱਦੂ ਦੀ ਦਾਲ ਦੇ ਨਾਲ ਸਬਜ਼ੀ। ਤੇ ਇੱਧਰ ਆਪਾਂ ਜਾ ਰਹੇ ਸੀਗੇ ਜੀ ਛੋਟੇ ਛੋਟੇ ਕਤੂਰਿਆਂ ਨੂੰ ਤੇ ਲੱਸੀ ਪਾਉਣ। ਦੇਖਦੇ ਆਂਗੇ ਬਾਹਰ ਦੇ ਵਿੱਚ ਬੈਠੇ ਕਿ ਨਹੀਂ। ਤੇ ਫੌਜਾਂ ਹੋ ਗਈਆਂ ਸੀ ਰੈਡੀ। ਇਹਨਾਂ ਨੇ ਬੈਗ ਦੇ ਵਿੱਚ ਕਿਤਾਬਾਂ ਨਹੀਂ, ਬਲਕਿ ਇਹਦੇ ਵਿੱਚ ਆਪਦੇ ਖਿਡੌਣੇ ਪੈਕ ਕੀਤੇ ਹੋਏ ਨੇਗੇ। ਚਲੋ ਕੋਈ ਨਾ ਜੀ, ਇਹਨਾਂ ਨੂੰ ਲੈਣ ਦਿਓ ਖੇਡ, ਤੇ ਆਪਾਂ ਚੱਲਦੇ ਆਂਗੇ ਬਾਹਰਲੀ ਸਾਈਡ। ਇਹ ਸਾਡੇ ਘਰ ਦੇ ਬਾਹਰਲੀ ਸਾਈਡ ਦੀ ਲੋਕੇਸ਼ਨ ਹੈ ਜੀ। ਤੇ ਆਪਾਂ ਪਾਵਾਂਗੇ ਜੀ ਕਤੂਰਿਆਂ ਨੂੰ ਲੱਸੀ। ਦੇਖੋ ਇਹ ਇਹਨਾਂ ਦੀ ਮਾਂ ਬੈਠੀ ਹੈਗੀ ਇੱਥੇ, ਤੇ ਵਿਚਾਰੇ ਉਡੀਕਦੇ ਰਹਿੰਦੇ ਨੇਗੇ। ਤੇ ਇਹ ਚਲੋ ਜੀ ਇਹਨਾਂ ਦੇ ਕਰਮਾਂ ਦਾ ਜੀ ਇਹਨਾਂ ਨੂੰ ਮਿਲ ਜਾਂਦਾਗਾ, ਆਪਣੇ ਕਰਮਾਂ ਦਾ ਆਪਾਂ ਨੂੰ ਮਿਲ ਜਾਂਦਾਗਾ। ਅੱਡੋ ਅੱਡੀ ਕਰਮ ਹੁੰਦੇ ਆ ਸਭ ਦੇ। ਤੇ ਲਓ ਜੀ ਇਹ ਵਿਚਾਰੇ ਪੀ ਲੈਣਗੇ ਲੱਸੀ। ਤੇ ਆਪਾਂ ਆ ਗਏ ਸੀਗੇ ਜੀ ਘਰ, ਤੇ ਇੱਧਰ ਆਪਣੀਆਂ ਚਿੜੀਆਂ ਰਾਣੀਆਂ ਖਾ ਰਹੀਆਂ ਸੀਗੀਆਂ ਦਾਣੇ। ਤੇ ਇਹਨਾਂ ਨੂੰ ਆਪਾਂ ਟੇਢੇ ਕਰ ਰੱਖਿਆ ਸੀਗਾ, ਕਿਉਂਕਿ ਇਹਨਾਂ ਜਿਹਨੂੰ ਨਵਾਈਆਂ ਸੀਗੀਆਂ ਇਹਨਾਂ ਨੂੰ, ਤੇ ਥੋੜ੍ਹਾ ਥੋੜ੍ਹਾ ਪਾਣੀ ਵੜ ਗਿਆ ਸੀਗਾ ਜੀ ਕੁੰਡੇ ਦੇ ਵਿੱਚ, ਤਾਂ ਕਰਕੇ ਕੁੰਡੇ ਨੂੰ ਆਪਾਂ ਟੇਢਾ ਰੱਖਤਾ ਸੀਗਾ ਤਾਂ ਜੋ ਦਾਣੇ ਆ ਜਿਹੜੇ ਸੁੱਕ ਜਾਣ। ਫੀਡ ਦੇ ਵਿੱਚ ਪਾਣੀ ਪੈ ਗਿਆ ਸੀਗਾ ਥੋੜ੍ਹਾ ਜਿਹਾ। ਤੇ ਇਹ ਉੱਪਰ ਬੈਠੀਆਂ ਮੌਜ ਮਸਤੀ ਕਰ ਰਹੀਆਂ ਸੀਗੀਆਂ ਜੀ ਆਪਦੀ। ਬਾਕੀ ਸਾਡਾ ਬਲੌਗ ਕਿਵੇਂ ਦਾ ਲੱਗਦਾ ਹੁੰਦਾ ਪਲੀਜ਼ ਜ਼ਰੂਰ ਦੱਸਿਆ ਕਰੋ, ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਸਕੇ। ਤੇ ਆਪਾਂ ਆਪਣੀ ਵੀ ਥਾਲੀ ਦੇ ਵਿੱਚ ਪਾ ਲਈ ਸੀਗੀ ਜੀ ਰੋਟੀ। ਤੇ ਹੁਣ ਹੋ ਗਿਆ ਸੀ ਦੁਪਹਿਰ ਦਾ ਟਾਈਮ, ਸਾਹਿਬ ਦੁਬਾਰੇ ਆ ਗਏ ਸੀਗੇ ਖਾਣਾ ਖਾਣ ਲਈ। ਇਹਨਾਂ ਨੂੰ ਕੁੱਟ ਕੇ ਦੇਤੀ ਸੀਗੀ ਜੀ ਚੂਰੀ, ਤੇ ਇੱਧਰ ਆ ਕੇ ਲੈ ਕੇ ਆਏ ਸੀਗੇ Yaadveer ਲਈ ਸਮੋਸੇ।
ਤੇ ਇਹ ਨਾਲੇ ਖਾ ਰਿਹਾ ਸੀਗਾ ਤੇ ਨਾਲੇ ਇਹਨੂੰ ਮਿਰਚਾਂ ਲੱਗ ਰਹੀਆਂ ਸੀ ਥੋੜ੍ਹੀਆਂ ਥੋੜ੍ਹੀਆਂ। ਦੇਖੋ, ਇਹਨੇ ਜਿਹੜੇ ਸਾਫ ਸੌਸ ਲੈ ਕੇ ਆਏ ਸੀ, ਇਹਨੂੰ ਬਿਲਕੁਲ ਨਹੀਂ ਪਸੰਦ ਨਹੀਂ ਆਈ। ਸੋ ਘਰੋਂ ਇਹਨੇ ਸੌਸ ਚੱਕੀ ਤੇ ਮੈਂ ਚੈੱਕ ਕਰ ਰਹੀ ਸੀ ਵੀ ਹੋਰ ਹੈਗਾ ਸਮੋਸਾ ਕਿ ਨਹੀਂ ਹੈਗਾ। ਤੇ ਲਓ ਜੀ, ਇਹਨਾਂ ਨੇ ਖਾ ਲਈ ਸੀ ਤੇ ਹੈਂਡ ਵਾਸ਼ ਕਰ ਲਈ ਸੀਗੀ। ਇੱਧਰ ਬਣ ਰਹੀ ਸੀਗੀ ਜੀ ਚਾਹ ਤੇ ਆਪਾਂ ਖਾਵਾਂਗੇ ਚਾਹ ਦੇ ਨਾਲ ਸਮੋਸਾ। ਥੋੜ੍ਹਾ ਜਿਹਾ ਖਾਵਾਂਗੇ ਵੈਸੇ, ਮੈਂ ਜ਼ਿਆਦਾ ਯੂਜ਼ ਨਹੀਂ ਕਰਦੀ। ਤੇ ਇੱਧਰ ਆਪਾਂ ਗੁੜ ਵਾਲੀ ਚਾਹ ਬਣਾ ਲਈ ਸੀਗੀ, ਕਿਉਂਕਿ ਗੁੜ ਵਾਲੀ ਚਾਹ ਹੀ ਬਣਾਉਣੀ ਹੈ ਜੀ ਅਸੀਂ, ਕਿਉਂਕਿ ਖੰਡ ਥੋੜ੍ਹੀ ਜਿਹੀ ਘੱਟ ਯੂਜ਼ ਕਰਦੇ ਆਂਗੇ। ਤੇ ਲਓ ਜੀ, ਆਪਾਂ ਚਾਹ ਨੂੰ ਆ ਰਿਹਾ ਸੀਗਾ ਆਪਣੀ ਨੂੰ ਉਬਾਲਾ ਤੇ ਆਪਾਂ ਪਾ ਲਾਂਗੇ ਜੀ ਜੱਗ ਦੇ ਵਿੱਚ ਪੁਣ ਕੇ, ਆਪਾਂ ਅੰਦਰ ਹੀ ਲੈ ਚੱਲਾਂਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ ਰਸੋਈ ਦੇ ਵਿੱਚ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਪਹੁੰਚ ਸਕੇ। ਲਓ ਜੀ, ਗਰਮੀ ਹੋਵੇ ਭਾਵੇਂ ਸਰਦੀ, ਚਾਹ ਬਿਨਾਂ ਤਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ ਗਾ। ਤੇ ਇੱਧਰ ਆਪਾਂ ਮੈਂ ਬਿਲਕੁਲ ਥੋੜ੍ਹਾ ਟੇਸਟ ਕਰੂੰਗੀ ਜੀ, ਕਿਉਂਕਿ ਮੈਨੂੰ ਇੰਨੇ ਨਹੀਂ ਪਸੰਦ ਹੈਗੇ ਗੇ। ਆਪਾਂ ਪਾ ਲਈ ਸੀਗੀ ਚਾਹ ਜੀ ਆਪਣੀ। ਤੇ ਦੇਖੋ, ਹੁਣ ਹੋ ਗਿਆ ਸੀ ਦੁਪਹਿਰ ਦਾ ਟਾਈਮ, ਸਾਹਿਬ ਚਲੇ ਗਏ ਸੀ ਜੀ ਆਪਣੀ ਰੋਟੀ ਖਾ ਕੇ। ਤੇ ਇਹ ਸੀਗੀ ਗਿਟਾਰ ਜੀ, ਤੇ ਇਹ ਨਾ ਖੇਡ ਰਹੀ ਸੀਗੀ ਤੇ ਉੱਪਰੋਂ ਇੱਕ ਗਿਟਾਰ ਸੀਗੀ, ਥੱਲੇ ਜਾਮਣਾ ਸਿੱਟੀ ਜਾ ਰਹੀ ਸੀ ਤੇ ਇਹ ਨਾਲੇ ਇਹਦੇ ਨਾਲ ਡੱਬੇ ਨਾਲ ਖੇਡ ਰਹੀ ਸੀਗੀ, ਨਾਲੇ ਦੇਖ ਰਹੀ ਸੀਗੀ। ਤੇ ਮੈਂ ਸੋਚਿਆ ਕਿਉਂ ਨਾ ਇਹਨੂੰ ਕੈਮਰੇ ਦੇ ਵਿੱਚ ਇਹਨਾਂ ਦੇ ਮੂਵਮੈਂਟ ਨੂੰ ਕੈਦ ਕੀਤਾ ਜਾਵੇ। ਤੇ ਇੱਧਰ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ ਤੇ ਆਪਣੀ ਥੋੜ੍ਹੇ ਜਿਹੇ ਰਹਿ ਗਏ ਸੀਗੇ ਸੂਟ ਸਟਿਚ ਕਰਨ ਵਾਲਾ, ਆਪਾਂ ਸੂਟ ਸਟਿਚ ਕਰਾਂਗੇ ਆਪਣਾ। ਤੇ ਲਓ ਜੀ, ਇਹ ਸੀਗਾ ਜੀ ਆਪਾਂ ਤਰਪਾਈ ਕਰਨ ਲਈ ਸਿਲਾਈ ਲਗਾ ਰਹੇ ਸੀਗੇ ਇਹਦੇ ਉੱਪਰ। ਹੁਣ ਇਹਦਾ ਆਪਾਂ ਕਰ ਦਾਂਗੇ ਸਿਲਾਈ, ਇਸ ਤੋਂ ਬਾਅਦ ਕਰਾਂਗੇ ਜੀ ਤਰਪਾਈ। ਤੇ ਇੱਧਰ ਦੇਖੋ, ਇਹ ਮੇਰੀ ਕਰ ਰਿਹਾ ਸੀਗਾ ਸੇਵਾ ਤੇ ਮੈਨੂੰ ਪਹਿਲਾਂ ਆਪ ਪਾਣੀ ਪੀਊਗਾ, ਫਿਰ ਮੈਨੂੰ ਫੜਾਊਗਾ, ਕਹਿੰਦਾ ਵੀ ਤੁਹਾਨੂੰ ਪਿਆਸ ਲੱਗੀ ਆ। ਤੇ ਇਸ ਤੋਂ ਬਾਅਦ ਹੋ ਗਈ ਸੀਗੀ ਜੀ ਸ਼ਾਮ ਤੇ ਆਪਾਂ ਬਣਾ ਰਹੇ ਸੀਗੇ ਅੱਜ ਪੇਠੇ ਦੀ ਸਬਜ਼ੀ। ਤੇ ਇਹਦੇ ਲਈ ਜੀ ਆਪਾਂ ਪਿਆਜ਼ ਨੂੰ ਲੰਬੇ ਲੰਬੇ ਕੱਟ ਲਿਆ ਸੀਗਾ ਤੇ ਹਰੀਆਂ ਮਿਰਚਾਂ ਨੂੰ, ਤੇ ਇੱਧਰ ਆਪਾਂ ਟਮਾਟਰ ਕੱਟ ਲਏ ਸੀਗੇ। ਤੇ ਹੁਣ ਆਪਾਂ ਜੀ ਪੇਠੇ ਨੂੰ ਵੀ ਕੱਟ ਲਿਆ ਸੀਗਾ। ਤੇ ਪੇਠੇ ਨੂੰ ਆਪਣੇ ਹਿਸਾਬ ਨਾਲ, ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ ਵੱਡੇ ਜਾਂ ਛੋਟੇ ਪੀਸ, ਪਰ ਮੈਂ ਮੀਡੀਅਮ ਸਾਈਜ਼ ਦੇ ਪੀਸ ਰੱਖ ਲਏ ਸੀਗੇ ਕੱਟ ਕੇ। ਤੇ ਕੜਾਹੀ ਆਪਣੀ ਹੋ ਗਈ ਸੀ ਗਰਮ ਤੇ ਵਿੱਚ ਪਾਤਾ ਸੀਗਾ ਆਪਾਂ ਸਰ੍ਹੋਂ ਦਾ ਤੇਲ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ, ਤੇ ਜੀਰੇ ਨੂੰ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ। ਲਓ ਜੀ, ਆਪਣਾ ਜੀਰਾ ਸੀਗਾ ਜਿਹੜਾ ਉਹ ਬਰਾਊਨ ਹੋਣਾ ਸਟਾਰਟ ਹੋ ਗਿਆ, ਕਿਉਂਕਿ ਤੇਲ ਆ ਜੀ ਆਲਰੇਡੀ ਗਰਮ ਹੋ ਚੁੱਕਿਆ ਸੀਗਾ। ਤੇ ਪੇਠੇ ਦੀ ਸਬਜ਼ੀ ਜਿਹੜੀ ਆਪਾਂ ਇੱਕ ਅਲੱਗ ਤਰੀਕੇ ਦੇ ਨਾਲ ਤੁਹਾਨੂੰ ਬਣਾਉਣੀ ਦੱਸਾਂਗੇ, ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਲਓ ਜੀ, ਆਪਣਾ ਜੀਰਾ ਹੋ ਗਿਆ ਸੀਗਾ ਜੀ ਗਰਮ ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਦੇ ਬੜੇ ਬੜੇ ਸਲਾਈਸ ਕੱਟੇ ਸੀਗੇ ਤੇ ਇੱਧਰ ਕੱਟੀਆਂ ਸੀਗੀਆਂ ਹਰੀਆਂ ਮਿਰਚਾਂ, ਉਹ ਪਾ ਦਾਂਗੇ ਜੀ। ਪਿਆਜ਼ ਨੂੰ ਮੈਂ ਲੰਬੇ ਕੱਟਿਆ ਸੀਗਾ ਤਾਂ ਜੋ ਲੰਬੇ ਪਿਆਜ਼ਾਂ ਦਾ ਜੀ ਪੇਠੇ ਦੇ ਵਿੱਚ ਫਲੇਵਰ ਆ ਬਹੁਤ ਵਧੀਆ ਆਉਂਦਾ, ਬਹੁਤ ਵਧੀਆ ਟੇਸਟ ਆਉਂਦਾ ਹੈਗਾ। ਲਓ ਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਹੁਣ ਹਰੀਆਂ ਮਿਰਚਾਂ ਤੇ ਪਿਆਜ਼, ਤੇ ਇਹਨੂੰ ਹਲਕਾ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ। ਲਓ ਜੀ, ਆਪਣੇ ਪਿਆਜ਼ ਹੈਗੇ ਜਿਹੜੇ ਉਹ ਭੁੱਜ ਰਹੇ ਨੇਗੇ। ਪੇਠੇ ਸਬਜ਼ੀ ਅਸੀਂ ਬਹੁਤ ਟਾਈਮ ਬਾਅਦ ਬਣਾਈ, ਬਹੁਤ ਦਿਨਾਂ ਬਾਅਦ ਬਣਾਈ ਹੈ ਤੇ ਇੱਕ ਡਿਫਰੈਂਟ ਤਰੀਕੇ ਨਾਲ ਤਰੀਕੇ ਨਾਲ ਬਣਾਵਾਂਗੇ, ਦੇਖਦੇ ਹਾਂ ਵੀ ਕਿਵੇਂ ਬਣਦੀ ਹੈਗੀ। ਤੇ ਗੈਸ ਦਾ ਫਲੇਮ ਆਪਾਂ ਘੱਟ ਰੱਖਿਆ ਹੋਇਆ ਸੀਗਾ।
ਲਓ ਜੀ, ਆਪਣੇ ਸੀਗੇ ਪਿਆਜ਼, ਉਹ ਬਰਾਊਨ ਹੋਣੇ ਸਟਾਰਟ ਹੋ ਗਏ ਸੀਗੇ। ਲਓ ਜੀ, ਪਿਆਜ਼ ਆਪਣੇ ਹੋ ਗਏ ਨੇ ਬਰਾਊਨ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ ਪਾਵਾਂਗੇ। ਇਸ ਤੋਂ ਬਾਅਦ ਬਾਕੀ ਸਾਰੇ ਜਿਹੜੇ ਮਸਾਲੇ ਹੋਏ ਆਪਾਂ ਉਹ ਐਡ ਕਰਾਂਗੇ। ਆਪਾਂ ਇਹਦੇ ਵਿੱਚ ਹਰੀ ਮਿਰਚ ਪਾਈ ਹੈ ਜੀ। ਹਰੀ ਮਿਰਚ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਹੁੰਦਾ ਹੈਗਾ ਪੇਠੇ ਦੀ ਸਬਜ਼ੀ ਦੇ ਵਿੱਚ। ਲਓ ਜੀ, ਹੌਲੀ ਹੌਲੀ ਟਾਈਮ ਨਾਲ ਆਪਣੇ ਜਿਹੜੇ ਪਿਆਜ਼ ਆ ਉਹ ਬਰਾਊਨ ਹੋਣੇ ਸਟਾਰਟ ਹੋ ਗਏ ਨੇ। ਲਓ ਜੀ, ਪਿਆਜ਼ ਹੋ ਗਏ ਜੀ ਆਪਣੇ ਬਰਾਊਨ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ। ਤੇ ਟਮਾਟਰ ਆਪਣੇ ਜਦੋਂ ਹਲਕੇ ਜਿਹੇ ਬਰਾਊਨ ਹੋ ਗਏ ਜੀ ਤੇ ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਦੂਸਰੇ ਮਸਾਲੇ ਸਾਰੇ ਐਡ ਕਰਾਂਗੇ ਜੀ ਤੇ ਪੇਠੇ ਨੂੰ ਐਡ ਕਰਾਂਗੇ। ਲਓ ਜੀ, ਆਪਣੇ ਜਿਹੜਾ ਮਸਾਲਾ ਸੀਗਾ ਇਹ ਵਾਲਾ ਹੋ ਗਿਆ ਸੀਗਾ ਜੀ ਬਰਾਊਨ, ਭੁੱਜ ਗਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪੇਠੇ ਦੇ ਪੀਸ। ਤੇ ਕਈ ਇਲਾਕਿਆਂ ਦੇ ਵਿੱਚ ਇਹਨੂੰ ਪੇਠਾ ਕਹਿੰਦੇ ਨੇ ਜੀ, ਕਿਤੇ ਇਹਨੂੰ ਕੱਦੂ ਕਹਿੰਦੇ ਨੇਗੇ, ਪਰ ਅਸੀਂ ਇਸ ਨੂੰ ਪੇਠਾ ਹੀ ਬੋਲਦੇ ਆਂਗੇ। ਪੇਠਾ ਕਰ ਦਾਂਗੇ ਜੀ ਆਪਾਂ ਇਹਦੇ ਵਿੱਚ ਐਡ। ਤੇ ਪਹਿਲਾਂ ਇਹਨੂੰ ਆਪਾਂ ਵਾਸ਼ ਕਰ ਲਿਆ ਸੀਗਾ ਤੇ ਹੁਣ ਇਹ ਪਾਣੀ ਦੇ ਵਿੱਚ ਹੀ ਸੀਗਾ ਤੇ ਸਬਜ਼ੀ ਹੈ ਜੀ ਪਹਿਲਾਂ ਹੀ ਵਾਸ਼ ਕਰ ਲੈਣੀ ਚਾਹੀਦੀ ਹੈਗੀ, ਬਟ ਮੈਂ ਇੱਥੇ ਦੁਬਾਰੇ ਪਾਣੀ ਪਾਤਾ ਸੀ, ਮੇਰੇ ਤੋਂ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀਗੀ, ਕਿਉਂਕਿ ਜਿਹੜੇ ਪਾ ਇਹਦੇ ਵਿੱਚ ਤੱਤ ਹੁੰਦੇ ਨੇ ਸਾਰੀ ਸਬਜ਼ੀ ਦੇ ਵਿੱਚ ਉਹ ਪਾਣੀ ਦੇ ਵਿੱਚ ਘੁਲ ਜਾਂਦੇ ਨੇਗੇ। ਸੋ ਸਬਜ਼ੀ ਕੱਟਣ ਤੋਂ ਪਹਿਲਾਂ ਹੀ ਵਾਸ਼ ਕਰਨੀ ਚਾਹੀਦੀ ਹੈਗੀ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਹਲਕਾ ਜਿਹਾ ਨਮਕ ਪਾਵਾਂਗੇ ਤੇ ਤਾਂ ਜੋ ਪੇਠਾ ਗਾ ਉਹ ਨਰਮ ਹੋ ਸਕੇ ਜਲਦੀ। ਲਓ ਜੀ, ਆਪਾਂ ਨਮਕ ਨੂੰ ਕਰਤਾ ਸੀਗਾ ਐਡ ਤੇ ਹੁਣ ਇਹਨੂੰ ਆਪਾਂ ਮਿਲਾ ਲਾਂਗੇ। ਤੇ ਇਹਨੂੰ ਆਪਾਂ ਮਿਲਾ ਲਿਆ ਸੀਗਾ ਜੀ। ਹੁਣ ਇਹਨੂੰ ਆਪਾਂ ਢੱਕ ਦਾਂਗੇ ਜੀ ਤੇ ਦੇਖਦੇ ਹਾਂ ਪੰਜ ਮਿੰਟਾਂ ਦੇ ਬਾਅਦ ਇਹ ਆਪਣੇ ਆਪ ਇਹਦੀ ਭਾਫ ਬਣ ਜੂਗੀ ਜੀ ਪਾਣੀ ਦੀ ਤੇ ਇਹ ਆਪਣੇ ਆਪ ਪੱਕਣ ਦੇ ਯੋਗ ਹੋ ਜੂਗਾ। ਲਓ ਜੀ, ਪੰਜ ਮਿੰਟ ਹੋ ਚੁੱਕੇ ਨੇਗੇ ਤੇ ਆਪਾਂ ਢੱਕਣ ਨੂੰ ਚੱਕਤਾ ਸੀਗਾ ਤੇ ਦੇਖੋ ਤੁਸੀਂ ਪਾਣੀ ਹੈ ਜਿਹੜਾ ਇਹ ਆਪਣੇ ਆਪ ਸਾਈਡ ਹੋ ਗਿਆ ਇਹਦਾ। ਤੇ ਹੁਣ ਇਹਦੇ ਵਿੱਚ ਆਪਾਂ ਜੀ ਜਿਹੜੇ ਦੂਸਰੇ ਮਸਾਲੇ ਆ ਉਹ ਸਾਰੇ ਐਡ ਕਰ ਦਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹੁਣ ਥੋੜ੍ਹੀ ਜਿਹੀ ਹਰੀ ਮਿਰਚ ਪਹਿਲਾਂ ਐਡ ਕਰਤੀ ਸੀਗੀ ਤੇ ਇਹ ਸੀਗੇ ਆਪਣੇ ਮਸਾਲੇ ਸਾਰੇ ਤੇ ਕੜੀ ਪੱਤਾ ਵਗੈਰਾ ਸੀਗਾ ਜੀ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ, ਹਲਦੀ, ਧਨੀਆ ਪਾਊਡਰ।
ਪੇਠੇ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਨਮਕ ਮਿਰਚ ਜਿਹੜਾ ਥੋੜ੍ਹਾ ਜ਼ਿਆਦਾ ਲੱਗਦਾ ਗਾ ਜੀ, ਅਤੇ ਕਿਉਂਕਿ ਇਹ ਫਿੱਕੀ ਜਿਹੀ ਸਬਜ਼ੀ ਇੰਨੀ ਟੇਸਟੀ ਨਹੀਂ ਲੱਗਦੀ ਹੈਗੀ ਗੀ, ਅਤੇ ਇਹ ਤਾਂ ਕਰਕੇ ਆਪਾਂ ਜਿਹੜੀ ਮਿਰਚ ਹੈ ਅਤੇ ਉਹ ਵੀ ਥੋੜ੍ਹੀ ਜਿਹੀ ਜ਼ਿਆਦਾ ਰੱਖਾਂਗੇ ਕਿ ਵੈਸੇ ਆਪਾਂ ਹਰੀ ਮਿਰਚ ਐਡ ਕਰਤੀ ਸੀਗੀ। ਅਤੇ ਹੁਣ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ, ਅਤੇ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾਊਡਰ, ਅਤੇ ਇਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ, ਅਤੇ ਇਹਨੂੰ ਮਿਲਾ ਦਾਂਗੇ ਜੀ। ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦਾਂਗੇ। ਲਓ ਜੀ, ਆਪਾਂ ਪਾਤੀ ਸੀ ਇਹਦੇ ਵਿੱਚ ਕਸੂਰੀ ਮੇਥੀ, ਕਿਉਂਕਿ ਕਸੂਰੀ ਮੇਥੀ ਬਿਨਾਂ ਕੋਈ ਵੀ ਸਬਜ਼ੀ ਦਾ ਟੇਸਟ ਵਧੀਆ ਨਹੀਂ ਲੱਗਦਾ ਹੈਗਾ ਗਾ। ਅਸੀਂ ਹਮੇਸ਼ਾ ਇਹ ਘਰ ਦੇ ਵਿੱਚ ਹੀ ਉਗਾਉਂਦੇ ਆਂਗੇ, ਘਰ ਆਪਣੇ ਘਰ ਦੀ ਬਣੀ ਹੋਈ ਹੁੰਦੀ ਮੇਥੀ ਹੁੰਦੀ ਹੈ ਜੀ। ਆਪਾਂ ਇਹਨੂੰ ਸੁਕਾ ਲੈਂਦੇ ਆਂਗੇ ਕੱਟ ਕੇ। ਤੇ ਲਓ ਜੀ, ਆਪਾਂ ਇਹਨੂੰ ਸਾਰੇ ਮਸਾਲਿਆਂ ਨੂੰ ਕਰਤਾ ਸੀਗਾ ਐਡ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਤੇ ਸਭ ਤੋਂ ਲਾਸਟ ਵਾਲੀ ਚੀਜ਼ ਹੈ ਜੀ ਜਿਹੜੀ ਇਹਦੇ ਵਿੱਚ ਐਡ ਕਰਾਂਗੇ ਆਪਾਂ ਸ਼ੱਕਰ, ਕਿਉਂਕਿ ਅੱਜ ਬਣਾ ਰਹੇ ਸੀਗਾ ਆਪਾਂ ਸ਼ੱਕਰ ਵਾਲਾ ਪੇਠਾ, ਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਇੱਧਰ ਆਪਾਂ ਦੁੱਧ ਗਰਮ ਹੋਣਾ ਰੱਖਤਾ ਸੀਗਾ, ਨਾਲ ਦੀ ਨਾਲ ਸਾਰੇ ਕੰਮ ਆਪਣੇ ਹੋ ਜਾਂਦੇ ਨੇਗੇ, ਤੇ ਨਾਲ ਦੀ ਨਾਲ ਦੁੱਧ ਆਪਣਾ ਉਬਾਲਾ ਆ ਰਿਹਾ ਸੀਗਾ, ਤੇ ਇਹਨੂੰ ਆਪਾਂ ਲਾਹ ਦਾਂਗੇ ਥੱਲੇ ਹੁਣ। ਤੇ ਇਸ ਤਰ੍ਹਾਂ ਬਣ ਗਿਆ ਜੀ ਆਪਣਾ ਇਹ ਸ਼ੱਕਰ ਵਾਲਾ ਪੇਠਾ। ਤੇ ਤੁਹਾਨੂੰ ਸਾਡੀ ਇਹ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹ ਹੈ ਵੀ ਆਪਾਂ ਗੁੜ ਵਾਲੀ ਸ਼ੱਕਰ ਯੂਜ਼ ਕਰ ਰਹੇ ਹਾਂਗੇ, ਕਿਉਂਕਿ ਆਪਾਂ ਗੁੜ ਨਹੀਂ ਪਾਇਆ ਜੀ, ਆਪਾਂ ਸ਼ੱਕਰ ਹੀ ਯੂਜ਼ ਕੀਤੀ ਹੈਗੀ। ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਲਓ ਜੀ, ਆਪਾਂ ਇਹਦੇ ਵਿੱਚ ਸ਼ੱਕਰ ਐਡ ਕਰਤੀ। ਸ਼ੱਕਰ ਥੋੜ੍ਹੀ ਜਿਹੀ ਇੱਕ ਫਲੇਵਰ ਲਈ ਹੀ ਐਡ ਕਰਨੀ ਆਪਾਂ। ਤੇ ਇਹ ਆਪਣਾ ਜੀ ਤਿੱਖਾ ਖੱਟਾ ਮਿੱਠਾ ਜਿਹੜੀ ਪੇਠੇ ਦੀ ਸਬਜ਼ੀ ਹੈ ਜੀ ਆਪਣੀ ਰੈਡੀ ਹੈ। ਤੇ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ, ਅੱਜ ਤੱਕ ਲਈ ਬਾਏ ਬਾਏ।